ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੇ ਮਾਰੇ ਤੇ ਪਿਆਰਿਓ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਤੁਹਾਡੇ ਜਨਾਂ ਚਾਹਜਰ ਹੁਣ ਗੱਲ ਆਏ ਕਿ ਲਾਈਟ ਔਨ ਨਹੀਂ ਸੀ ਕਰੀ ਕਿ ਗੱਲਬਾਤ ਦਾ ਸਮਾਂ ਹੈ ਪਹਿਲਾ ਇਸ ਚੀਜ਼ ਨੂੰ ਧਿਆਨ ਨਾਲ ਸਮਝੋ ਕਿਉਂਕਿ ਜਗਤ ਦੇ ਵਿੱਚ ਬੜਾ ਕੁਝ ਚੱਲਦਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਆਪਾਂ ਤਾਂ ਬੇਨਤੀ ਕਰਦੇ ਆ ਤੁਹਾਡੇ ਸੰਗਤ ਦੇ ਕੋਲੇ ਕਾਲ ਯੁਗ ਦੇ ਵਿੱਚ ਠੱਗੀ ਚੱਲਦੀ ਹੈ ਠੱਗੀ ਚੱਲਦੀ ਠੱਗੇ ਜਾਂਦਾ ਕਿਹਨੂੰ ਹੈ ਬੰਦੇ ਦੀ ਬੁੱਧੀ ਨੂੰ ਸਮਝਦੇ ਹੋ ਗੱਲ ਜੇ ਤੁਹਾਡੇ ਨਾਲ ਕਿਸੇ ਨੇ ਠੱਗੀ ਮਾਰਨੀ ਹੋਵੇ ਕਿਵੇਂ ਮਾਰੂਗਾ ਤੁਹਾਨੂੰ ਬੇਮਕੂ ਬਣਾਉਣ ਦੀ ਕੋਸ਼ਿਸ਼ ਕਰੂਗਾ ਨਾ ਐਦਾਂ ਜੀ ਆਓ ਜੀ ਫਲਾਨਾ ਜੀ ਇਦਾਂ ਹੀ ਕਰੇਗਾ ਹੋਰ ਤਾਂ ਨਹੀਂ ਕੁਝ ਕਰ ਸਕਦਾ ਆਪਣੀ ਬੁੱਧੀ ਨਿਰਣਾ ਕਰੇ ਕਿ ਹਾਂ ਬਈ ਠੀਕ ਕਹਿ ਰਿਹਾ ਹੈ ਆਪਾਂ ਠੱਗੇ ਜਾਵਾਂਗੇ ਕੱਲ ਪੈਸੇ ਦੀ ਠੱਗੀ ਨਹੀਂ ਮੋਝਦੀ ਹੁੰਦੀ ਬਹੁਤ ਤਰ੍ਹਾਂ ਦੀ ਹੈ ਬਹੁਤ ਤਰ੍ਹਾਂ ਦੀ ਹੈ ਸੋ ਕਲਯੁਗ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਠੱਗੀਆਂ ਨੇ ਜ਼ਿਆਦਾਤਰ ਤਾਂ ਕਲਯੁਗ ਚ ਹੀ ਹੁੰਦੀਆਂ ਨੇ ਠੀਕ ਹੈ ਨਾ ਸਤਿਯੁਗ ਦਵਾਪਰ ਤ੍ਰੇਤਾ ਕਾਲਯੁਗ ਠੀਕ ਹੈ ਚਾਰ ਯੁਗ ਨੇ ਕਾਲਯੁਗ ਦੇ ਵਿੱਚ ਸਭ ਤੋਂ ਜ਼ਿਆਦਾ ਲੁੱਟ ਪਟ ਕਰਨ ਵਾਲੇ ਬੰਦੇ ਜਨਮ ਲੈਂਦੇ ਮਾੜੀਆਂ ਰੂਹਾਂ ਮਾੜੀਆਂ ਰੂਹਾਂ ਇਨ ਦਾ ਸੈਂਸ ਕਿ ਮਾੜੇ ਲੋਕ ਜਿਹੜੇ ਮਾੜੀ ਬਿਰਤੀ ਜਿੰਨਾ ਦੀ ਹੈਗੀ ਹੈ ਜਿਹੜੇ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਨੂੰ ਇਨਫਲੂਐਂਸ ਕਰਕੇ ਜੋ ਕਰਦੇ ਨੇ ਬੇਨਤੀ ਤੁਹਾਨੂੰ ਮੈਂ ਇਹ ਕਰਨੀ ਹੈ ਪਿਆਰੇ ਕਿਉਂਕਿ ਮੈਂ ਗੁਰੂ ਦਾ ਸੇਖ ਆ ਗੁਰੂ ਸਤਗੁਰੂ ਮਹਾਰਾਜ ਜੀ ਦਾ ਸੇਵਾਦਾਰ ਆ ਸੰਗਤ ਦਾ ਸੇਵਾਦਾਰ ਸਤਗੁਰੂ ਜੀ ਨੇ ਬਣਾਇਆ ਮੈਨੂੰ ਕਿੱਥੇ ਬੜਨਾ ਹੁੰਦਾ ਹੁਣ ਮੋਸਟਲੀ ਤੁਹਾਡੇ ਨਾਲ ਠੱਗੀ ਜਿਹੜੀ ਇਹ ਵੱਜਦੀ ਹੈ ਧਰਮ ਦੇ ਨਾਮ ਤੇ ਤੁਹਾਡੀਆਂ ਪ੍ਰੋਬਲਮਸ ਦੇ ਨਾਮ ਤੇ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਦੁੱਖ ਜ਼ਿੰਦਗੀ ਚ ਹੈਗਾ ਨਾਨਕ ਦੁਖੀ ਅਸਲ ਤੁੰਸਾਰ ਕੇਵਲ ਮਹਾਤਮਾ ਲੋਕ ਜਾਂ ਗੁਰਮੁਖ ਲੋਕ ਐਲਸੀ ਹੁੰਦੇ ਗੁਰਮੁਖ ਰੂਹਾਂ ਜੋ ਵਾਹਿਗੁਰੂ ਦੀਆਂ ਭੇਜੀਆਂ ਹੋਈਆਂ ਜਿਹੜੀਆਂ ਕਿ ਪੂਰਨ ਆਨੰਦ ਚ ਹੁੰਦੀਆਂ ਉਹਦੀ ਕਿਰਪਾ ਦੇ ਨਾਲ ਬ੍ਰਹਮ ਗਿਆਨੀ ਤਾਂ ਆਪ ਪਰਮੇਸ਼ਰ ਹੁੰਦਾ ਉਹ ਤਾਂ ਗੱਲ ਹੀ ਕੀ ਹੈ ਪਰ ਗੁਰਮੁਖ ਰੂਹਾਂ ਅਸੀਂ ਹੁੰਦੀਏ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਪ ਪਾਪ ਦਾ ਨਾਸ ਪਰ ਜਿਹੜੀ ਹੁਣ ਠੱਗੀ ਵਜਦੀ ਹੈ ਉਹ ਤੁਹਾਨੂੰ ਬੇਨਤੀ ਕਰਨੀ ਹੈ ਅੱਜਕੱਲ ਜਿੰਨਾ ਵੀ ਸਿਸਟਮ ਚੱਲ ਮੈਂ ਤੁਹਾਨੂੰ ਸਾਵਧਾਨ ਕਰਨਾ ਹੁੰਦਾ ਨਹੀਂ ਤੇ ਮੈਂ ਤਾਂ ਕੋਈ ਐਡਾ ਖਿੱਚ ਥੋੜੀ ਹੈ ਮੈਨੂੰ ਵੀ ਮੈਂ ਕਹਿੰਦਾ ਵੀ ਸੰਗਤ ਸਾਵਧਾਨ ਹੋਵੇ ਸੰਸਾਰ ਦੇ ਜਿਹੜੇ ਜੀਵ ਨੇ ਉਹ ਇਸ ਨੂੰ ਜਦੋਂ ਸੁਣਨ ਦੇ ਸਾਵਧਾਨ ਹੋਣ ਹੁਣ ਤੁਹਾਡਾਂ ਨਾ ਠੱਗੀ ਵੱਜਦੀ ਕਿਵੇਂ ਹੈ ਅਧਿਆਤਮ ਦੇ ਨਾਮ ਤੇ ਸਪਿਰਿਚੁਐਲਿਟੀ ਦੇ ਨਾਮ ਤੇ ਠੱਗੀ ਵੱਜਦੀ ਹੈ ਸਭ ਤੋਂ ਵੱਧ ਜੇ ਕਿਤੇ ਠੱਗੀ ਵੱਜਦੀ ਹੈ ਤਾਂ ਅਧਿਆਤਮ ਦੇ ਨਾਮ ਤੇ ਵੱਜਦੀ ਹੈ ਠੀਕ ਹੈ ਉਹ ਕਿਵੇਂ ਜਾਂ ਤਾਂ ਹੋਵੇ ਕੋਈ ਪੂਰਨ ਗੁਰਮਤ ਮਰਿਆਦਾ ਵਾਲੀ ਗੱਲ ਫਿਰ ਤਾਂ ਚਲੋ ਕੋਈ ਉਹ ਨਹੀਂ ਪੂਰਨ ਜੀ ਗੁਰਮਤ ਵਾਲੀ ਗੱਲ ਹੋਵੇ ਫਿਰ ਠੀਕ ਹੈ ਗੁਰਮਾ ਗੁਰਬਾਣੀ ਦੇ ਅਨੁਕੂਲ ਹੈ ਲੋਕੀ ਧਰਮ ਦੇ ਕੱਪੜੇ ਪਾ ਕੇ ਜਾਂ ਧਰਮ ਦੇ ਕੱਪੜੇ ਨਹੀਂ ਵੀ ਪਾਏ ਹੋਏ ਧਰਮ ਦਾ ਛੋਟਾ ਮोटा ਗਿਆਨ ਹਾਸਲ ਕਰਕੇ ਜਾਂ ਧਰਮ ਦਾ ਵੀ ਨਹੀਂ ਮਤਲਬ ਇਹ ਸੁਖਮ ਦੁਨੀਆ ਦਾ ਕਹਿ ਲਓ ਲੋਕਾਂ ਨੂੰ ਠੱਗਦੇ ਉਹ ਕਿਵੇਂ ਸਿਆਣੇ ਸਿਆਣੇ ਤਾੰਤ੍ਰਿਕ ਆਦਿਕ ਜਾਂ ਹੋਰ ਆ ਜਿਤਨੇ ਵੀ ਹੁੰਦੇ ਕਿਵੇਂ ਠੱਗਦੇ ਤੁਸੀਂ ਆਪ ਹੀ ਠੱਗੇ ਜਾਂਦੇ ਹੋ ਤੁਸੀਂ ਤਿਆਰ ਰਹਿੰਦੇ ਹੋ ਤੁਸੀਂ ਐਂ ਇਦਾਂ ਆਪਣਾ ਜੇਬਾਂ ਖੋਲ ਕੇ ਤਿਆਰ ਲਓ ਜੀ ਅੱਜ ਸਾਨੂੰ ਠੱਗ ਲੋ ਆਪਾਂ ਆਪ ਹੀ ਤਿਆਰ ਰਹਿੰਨੇ ਆ ਉਹ ਕਿਵੇਂ ਕਿਉਂਕਿ ਸਾਨੂੰ ਗੁਰਮਤ ਦਾ ਨਹੀਂ ਪਤਾ ਸਾਨੂੰ ਗੁਰੂ ਸਾਹਿਬ ਦਾ ਸਿਧਾਂਤ ਨਹੀਂ ਪਤਾ ਸਾਨੂੰ ਗੁਰਬਾਣੀ ਦੀ ਜਿਹੜੀ ਵਿਚਾਰਤ ਆ ਰਪਾਤਾ ਹੀ ਨਹੀਂ ਹੈ ਕਿ ਫਿਰ ਸਾਨੂੰ ਕੋਈ ਵੀ ਠੱਗ ਸਕਦਾ ਹੈ ਜੇ ਤਾਂ ਸਾਨੂੰ ਗੁਰਬਾਣੀ ਦਾ ਪਤਾ ਹੀ ਨਹੀਂ ਕੁਝ ਫਿਰ ਸਾਨੂੰ ਕੋਈ ਵੀ ਠੱਗ ਸਕਦਾ ਜਦੋਂ ਸਾਡੀ ਗੁਰਬਾਣੀ ਦੇ ਉੱਤੇ ਦ੍ਰਿੜਤਾ ਨਹੀਂ ਹੈਗੀ ਵਿਸ਼ਵਾਸ ਨਹੀਂ ਹੈਗਾ ਗੁਰੂ ਦੇ ਉੱਤੇ ਭਰੋਸਾ ਨਹੀਂ ਹੈਗਾ ਸਾਨੂੰ ਗੁਰਬਾਣੀ ਬਾਰੇ ਪਤਾ ਨਹੀਂ ਹੈਗਾ ਤੇ ਅਸੀਂ ਬ੍ਰਹਮ ਗਿਆਨੀ ਮਹਾਪੁਰਸ਼ ਦੀ ਸੰਗਤ ਨਹੀਂ ਸੰਗਤ ਵਿੱਚ ਨਹੀਂ ਜਾਂ ਪੂਰਨ ਗੁਰਮਖੋਦ ਦੀ ਸੰਗਤ ਚ ਨਹੀਂ ਅਸੀਂ ਠੱਗੇ ਜਾਣਾ ਆ ਰਾਮ ਨਾਲ ਰਾਮ ਨਾਲ ਤੁਹਾਡੇ ਘਰ ਦੇ ਵਿੱਚ ਜਿਵੇਂ ਸਾਫ਼ ਤਰੀਕੇ ਨਾਲ ਬੇਨਤੀ ਇਹ ਕਰਨਾ ਚਾਹੁੰਦਾ ਹੈ ਜਿੰਨੇ ਵੀ ਇਹ ਤਾਮਤ੍ਰਿਕ ਨੇ ਕਾਲੇ ਇਲਮ ਵਾਲੇ ਬੰਦੇ ਨੇ ਜਾਂ ਨੈਗੇਟਿਵ ਇਹ ਜਿਹੜੇ ਹੁੰਦੇ ਨਲਾਇਕ ਜਿਉ ਉੱਲੂ ਜੀ ਇਹ ਜਿਹੜੇ ਨੇ ਇਹ ਤੁਹਾਨੂੰ ਠੱਗਦੇ ਨੇ ਤੁਸੀਂ ਆਪ ਠਗਾਉਣ ਲਈ ਜਾਂਦੇ ਹੋ ਇਹਨਾਂ ਕੋਲੇ ਲੋਕੀ ਤੁਸੀਂ ਗੁਰਬਾਨੀ ਤੋਂ ਦੂਰ ਹੋ ਤੁਹਾਡੇ ਘਰ ਚ ਕੋਈ ਚੀਜ਼ ਸ਼ੁਰੂ ਹੁੰਦੀ ਆ। ਥੋੜੀ ਬਹੁਤ ਕੋਈ ਦੁੱਖ ਰੋਗ ਆ ਗਿਆ। ਕੋਈ ਸਰੀਰਕ ਤਕਲੀਫ ਆ ਗਈ। ਕੋਈ ਬਿਜ਼ਨਸ ਡਾਊਨ ਚਲੇ ਗਿਆ। ਜਾਂ ਕਾਰੋਬਾਰ ਡਾਊਨ ਚਲੇ ਗਿਆ। ਕੁਝ ਵੀ ਇਦਾਂ ਦਾ ਹੋਇਆ ਨਾ ਤੁਹਾਡੇ ਦਿਮਾਗ ਚ ਸਭ ਤੋਂ ਪਹਿਲਾਂ ਦੁਨੀਆ ਦੇ ਲੋਕੋ ਇੱਕੋ ਹੀ ਗੱਲ ਆਉਂਦੀ ਐ। ਕਿਸੇ ਨੇ ਕੁਝ ਕਰਤਾ। ਚਲੋ। ਫੇਰ ਜਦੋਂ ਤੁਸੀਂ ਇਹ ਡਿਸਕਸ਼ਨ ਕਿਸੇ ਦੇ ਨਾਲ ਕਰਦੇ ਹੋ ਅਗਲਾ ਉਹ 100% ਉਹਨੂੰ ਕਰ ਦਿੰਦਾ ਪੱਕਾ ਤੁਹਾਡੇ ਅੰਦਰ ਹਾਂ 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 ਏਦਾਂ ਹੋ ਗਿਆ ਬੱਸ ਫਿਰ ਤੁਹਾਡੀ ਖੋਜ ਸ਼ੁਰੂ ਹੋ ਜਾਂਦੀ ਹੈ ਸਿਆਣਿਆਂ ਨੂੰ ਲੱਭਣਾ ਇਹ ਆ ਜਿਹੜੇ ਹੁੰਦੇ ਇਹਨਾਂ ਨੂੰ ਲੱਭਣਾ ਜੋਗੀ ਨੈਗੇਟਿਵ ਬੰਦੇ ਹੁੰਦੇ ਨੇ ਨੈਗੇਟਿਵ ਹੁੰਦੇ ਨੇ ਨਾ ਇਹ ਇਹਨਾਂ ਨੂੰ ਲੱਭਣਾ ਫਿਰ ਉੱਥੇ ਤੁਸੀਂ ਜੋ ਪੈਸੇ ਵੇਸਟ ਕਰ ਆਪਣੀ એનર્ਜੀ ਵੇਸਟ ਕਰ ਆਪਣੇ ਦਿਮਾਗ ਦੇ ਵਿੱਚ ਗਾਰਬੇਜ ਭਰ ਅਗਲੇ ਨੂੰ ਪਤਾ ਹੈ ਵੀ ਹੁਣੇ ਵਹਿਮੀ ਹੈ ਮੇਰੇ ਕੋਲ ਆਇਆ ਹੈ ਇਹ ਚੀਜ਼ਾਂ ਹੁੰਦੀਆਂ ਨੇ ਬਟ ਕਈ ਬੰਦੇ ਵੈਸੀ ਤਰ੍ਹਾਂ ਹੀ ਫਿਰਦੇ ਵੈਸੀ ਤਰ੍ਹਾਂ ਹੀ ਫਿਰਦੇ ਬਿਨਾਂ ਮਤਲਬ ਤੋਂ ਕੋਈ ਉਹ ਹੈ ਹੀ ਨਹੀਂ ਕੁਝ ਉਹਨੂੰ ਪਤਾ ਵੀ ਵਹਿਮੀ ਆ ਗਿਆ ਹੁਣ ਮੇਰੇ ਕੋਲੇ ਜੇ ਮੈਂ ਇਹਨੂੰ ਇਹ ਕਹਿੰਦਾ ਵੀ ਤੂੰ ਤਾਂ ਠੀਕ ਹੈ ਤੇ ਫਿਰ ਮੇਰੀ ਜੇਬ ਕਿਨੇ ਭਰਨੀ ਹੈ ਕਿਉਂਕਿ ਉਹਨੇ ਰੱਬ ਤੋਂ ਥੋੜੀ ਲੈ ਰਿਹਾ ਹੈ ਉਹ ਤਾਂ ਲੋਕਾਂ ਨੂੰ ਲੁੱਟ ਰਿਹਾ ਹੈ ਡਰਾ ਕੇ ਆਹ ਤਰੇਦਾਂ ਉਹ ਹੈ ਮੈਨੂੰ ਪੈਸੇ ਦੇ ਮੈਂ ਠੀਕ ਕਰ ਦੂੰ ਮਾਨੁਕੀ ਤੇਕ ਬ੍ਰਿਤੀ ਸਭ ਜਾਣ ਦੇਵਨ ਕੋਈ ਕਿ ਭਗਵਾਨ ਰੱਬ ਦਿੰਦਾ ਹੁੰਦਾ ਸੰਤਨ ਬਿਨ ਵਰਨਾ ਦਾਤਾ ਬੀ ਆ ਰੱਬ ਦੇ ਪਿਆਰੇ ਦੇ ਸਕਦੇ ਬ੍ਰਹਮ ਗਿਆਨੀ ਸੋ ਅਗਲੇ ਨੂੰ ਪਤਾ ਹੈ ਵੀ ਹੁਣ ਫਸਿਆ ਹੋਇਆ ਹੈ ਕੋਈ ਦਿੱਕਤ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਵੈਸੇ ਹੀ ਸਾਈਕੋਲੋਜੀਕਲੀ ਤੁਸੀਂ ਇਹ ਸੋਚ ਲਿਆ ਦਿਮਾਗ ਨੇ ਵੀ ਹਾਂ ਇਦਾਂ ਦੀ ਗੱਲ ਹੈ ਘਰ ਚ ਕੋਈ ਮਾੜੀ ਟੇਢੀ ਗੱਲ ਹੈ ਉਹ ਕੀਤਾ ਕਰਾਇਆ ਕੁਛ ਇਦਾਂ ਦਾ ਕੋ ਬਸ ਜਦੋਂ ਤੁਸੀਂ ਸਿਆਣੇ ਕੋਲ ਤੁਰ ਪਏ ਨੇ ਚੱਕ ਕੇ ਆਪਦਾ ਜਸਮਾਨ ਸਾਡੇ ਜਿੱਦਾਂ ਹੋਇਆ ਜੀ ਫਿਰ ਸਾਰੀਆਂ ਕਟਨਾਮਾਂ ਆਪਣੇ ਕੋਲੋਂ ਹੀ ਜੋੜ-ਜੋੜ ਦੱਸੀ ਜਾਂਦੇ ਹੋਂ ਇਦਾਂ ਬਿਨਾ ਮਤਲਬ ਇਹਨੂੰ ਸੰਗਤ ਕਰਨ ਲੱਗ ਜਾਂਦੇ ਤੇ ਉਹ ਮੈਂ ਕਿਹਾ ਉਹਨੇ ਪਹਿਰੇ ਹੱਥ ਜੋੜਿਆ ਦੇਖੋ ਜੇ ਨੈਗੇਟਿਵ ਇਨਫਲੂਐਂਸ ਹੁੰਦਾ ਨਾ ਤੁਹਾਨੂੰ ਤਾਂ ਤੁਸੀਂ ਇੱਥੇ ਤੱਕ ਆ ਹੀ ਨਹੀਂ ਸਕਦੇ ਕਿਉਂ ਨੈਗੇਟਿਵ ਬੰਦਾ ਕਾਲੀ ਫੌਜ ਦੇ ਸਾਹਮਣੇ ਨਹੀਂ ਖੜ੍ਹ ਸਕਦਾ ਨੇਗੇਟਿਵ ਇਨਫਲੂਐਂਸ ਵਾਲਾ ਬੰਦਾ ਸਾਡੇ ਕੋਲ ਨਹੀਂ ਆ ਸਕਦਾ ਕਿਉਂਕਿ 10ਵੇਂ ਪਾਸ ਜਾਂ ਨਾਣ ਨਹੀਂ ਸੋ ਉਹ ਕੁਝ ਪ੍ਰੋਬਲਮ ਕੁਝ ਵੀ ਨਹੀਂ ਹੁੰਦੀ ਇੱਕ ਨਹੀਂ ਮਨਣਾ ਬਹੁਤ ਰੂਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿੰਦੇ ਮੈਂ ਕਿਹਾ ਕੁਝ ਵੀ ਨਹੀਂ ਹੈ ਆਪਣੇ ਆਪ ਤੁਸੀਂ ਬਣਾ ਲਿਆ ਬਈ ਹਾਂ ਇਦਾਂ ਫਿਰ ਕਈ ਕਈ ਸਾਲ ਜ਼ਿੰਦਗੀ ਦੇ ਕਿ ਕਿ ਲੱਖਾਂ ਰੁਪਏ ਹਜ਼ਾਰਾਂ ਰੁਪਏ ਪਲੱਸ ਜਿੰਦਗੀ ਦਾ ਉਹ ਪੀਸਫੁਲ ਟਾਈਮ ਤੁਸੀਂ ਉਹਦੇ ਵਿੱਚ ਹੀ ਕੱਢ ਦਿੰਦੇ ਹੋ ਹਾਇ ਸਾਨੂੰ ਤਾਂ ਕਿਸੇ ਨੇ ਕੁਛ ਕਰਾਤਾ ਹਾਇ ਐਸ ਦਾ ਹਾਇ ਉਹਦਾ ਹਾਇ ਫਲਾਨਾ ਜਦ ਕਿ ਕਈਆਂ ਨੂੰ ਕੁਝ ਹੁੰਦਾ ਵੀ ਨਹੀਂ ਨਾਮ ਜਪਣ ਨਾਲ ਸਭ ਕੁਝ ਠੀਕ ਹੋ ਜਾਂਦਾ ਹੈ ਹੁਣ ਜਿਹਨੂੰ ਹੈ ਕੁਛ ਨਹੀਂ ਉਹ ਬੰਦਾ ਵੈਸੇ ਹੀ ਤੁਰਦਾ ਤੁਹਾਨੂੰ ਤੁਹਾਡੇ ਕਰਮਾਂ ਕਰਕੇ ਕਲਯੁਗ ਨੇ ਫਸਾ ਲਿਆ ਅੰਦਰ ਇੱਕ ਵਿਚਾਰ ਪਾ ਦਿੱਤੀ ਤੇ ਜਦੋਂ ਕੋਈ ਬੰਦਾ ਸਿਆਣਾ ਕੋਲੇ ਤਾంత్రਿਕਾ ਕਾਲੇ ਨਮਾਲੇ ਕੋਲੇ ਜਾਂਦਾ ਹੈ ਉਹਦੀ ਉਹਦੇ ਕਿਤੇ ਪੁੰਨ ਖਤਮ ਹੁੰਦੇ ਨੇ ਚੰਗੇ ਕਰਮ ਖਤਮ ਹੁੰਦੇ ਨੇ ਤੁਸੀਂ ਸਮਝਦੇ ਕਿਉਂ ਨਹੀਂ ਇਸ ਗੱਲ ਨੂੰ ਸਮਝਦੇ ਕਿਉਂ ਨਹੀਂ ਨਾਲੇ ਗੁਰਬਾਣੀ ਦੇ ਵਿੱਚ ਤਾਂ ਪਾਵਰ ਹੀ ਇੰਨੀ ਹੈ ਕਿ ਗੁਰਬਾਣੀ ਤਾਂ ਵੈਸੇ ਹੀ ਇਸ ਚੀਜ਼ ਨੂੰ ਠੀਕ ਕਰ ਦਿੰਦੀ ਠੀਕ ਹੈ ਨਾ ਜਿਹੜੀ ਗੁਰਬਾਣੀ ਹੈ ਉਹ ਤਾਂ ਵੈਸੇ ਹੀ ਇਸ ਚੀਜ਼ ਨੂੰ ਠੀਕ ਕਰ ਦਿੰਦੀ ਐਰੀਨਾ ਸਿਆਣਾ ਕੋਲ ਚਲੇ ਜਾ ਕੋਈ ਇਹਨਾਂ ਕੋਲ ਕਦੇ ਵੀ ਨਹੀਂ ਜਾਣਾ ਭੁੱਲ ਕੇ ਵੀ ਨਹੀਂ ਜਾਣਾ ਬੋਰਡ 'ਚ ਲਾਈ ਫਿਰਦੇ ਆਪਦੇ ਐਡਵਰਟਾਈਜ਼ਮੈਂਟ ਕਰਦੇ ਸਿਆਣੇ ਸੁਣੇ ਜਿਹੜੇ ਜਾਂ ਜੋ ਵੀ ਹੈਗੇ ਜਾਂ ਹੋਰ ਵੀ ਹਨ ਸੋ ਗਲਤ ਸਿਸਟਮ ਹੈ ਸਾਰਾ ਇਹ ਸਾਰਾ ਨੈਗੇਟਿਵ ਸਿਸਟਮ ਹੈ ਤੁਹਾਡੇ ਪੁੰਨ ਖਤਮ ਹੋ ਜਾਂਦੇ ਜਦੋਂ ਤੁਸੀਂ ਇਦਾਂ ਕਰਦੇ ਹੋ ਸ਼ਹੀਦ ਵੀ ਨਰਾਜ ਹੋ ਜਾਂਦੇ ਕੋਈ ਦੇਵੀ ਸ਼ਕਤੀਆਂ ਦਾ ਪੈਰਾ ਹੁੰਦਾ ਕੋਈ ਸਾਡੇ ਤੇ ਕੋਈ ਸੰਤਾ ਮਹਾਂਪੁਰਸ਼ਾਂ ਦੀ ਕਿਰਪਾ ਹੁੰਦੀ ਸੰਤ ਕਹਿੰਦੇ ਤੁਰਿਆ ਕਿੱਥੇ ਫਿਰਦਾ ਸਾਡੇ ਤੇ ਭਰੋਸਾ ਕੋਈ ਨਹੀਂ ਹਾਂ ਵੀ ਕਾਮ ਬੰਦਾ ਜਿਹੜਾ ਇੱਕ ਕਮਰੇ ਵਿੱਚ ਛੋਟਾ ਜਿਹਾ ਉਹਦਾ ਖੁੱਲੀ ਬੈਠਾ ਹੈ ਤੇ ਉਹਨੇ ਤਾਂ ਜ਼ਿਆਦਾ ਭਰੋਸਾ ਹੋ ਗਿਆ ਰੱਬੀ ਤਾਕਤਾਂ ਤੇ ਕੋਈ ਭਰੋਸਾ ਹੀ ਨਹੀਂ ਬਾਣੀ ਤੇ ਕੋਈ ਭਰੋਸਾ ਹੀ ਨਹੀਂ ਇਹਨੂੰ ਕਿਹਾ ਹਮ ਅਗਿਆਨ ਅਲਪਮਤ ਥੋਰੀ ਅਗਿਆਨੀ ਬਿਲਕੁਲ ਹੋ ਜਾਂਦਾ ਬੰਦਾ ਅਲਪ ਮਤ ਥੋੜੀ ਥੋੜੀ ਜਿਹੀ ਮਤ ਰਹਿ ਜਾਂਦੀ ਬਸ ਨਹੀਂ ਬਿਲਕੁਲ ਥੋੜੀ ਜੀ ਉਨੀ ਕੀ ਵਰਤਦਾ ਹੈ ਫਿਰ ਗੁਰੂ ਦੀ ਵਿਚਾਰ ਚੋ ਸੋਚਦਾ ਹੀ ਨਹੀਂ ਗੁਰਬਾਣੀ ਵਾਲੇ ਪਾਸੇ ਜਾ ਕੇ ਸੋਚਦਾ ਹੀ ਨਹੀਂ ਉਦਰੀ ਬਸ ਤੇ ਟਿਕਿਆ ਹੋਇਆ ਬਿਲਕੁਲ ਉਸੇ ਪੁਆਇੰਟ ਤੇ ਟਿਕ ਗਿਆ ਹੈ ਵੀ ਹਾਂ ਕੀਤਾ ਕਰਾਇਆ ਐਦਾਂ ਜੇ ਹੈ ਵੀ ਦਸਮ ਦੀ ਬਾਣੀ ਪੜਦਾ ਤਾਂ ਠੀਕ ਹੋ ਜਾਣਾ। ਸਿਆਣੇ ਕੋਲ ਜਾਣਾ ਕਿਉਂ ਹੈ? ਕਿੰਨੀ ਸੰਗਤ ਆ ਹੁਣ ਦਸਮ ਦੀ ਬਾਣੀ ਦੀ ਕਿਰਪਾ ਦੇ ਨਾਲ ਠੀਕ ਹੋਈ ਹੈ। ਮੈਨੂੰ ਕਹਣਗੇ ਅਸੀਂ ਤਾਂ ਜੀ ਹਜ਼ਾਰਾਂ ਡਾਲਰ ਭੇਜਦੇ ਰਹੇ ਹਾਂ ਇੰਡੀਆ। ਮੈਂ ਕਹਾਂ ਕਮਲਿਓ ਉੱਥੇ ਗੁਰੂ ਘਰ ਦੇ ਦਿੰਦੇ ਉਹੀ ਜਾ ਕੇ। ਗੁਰੂ ਘਰੇ ਕੋ ਰਸਦ ਕੋਈ ਹੋਰ ਕੁਛ ਇਸ ਤਰ੍ਹਾਂ ਦਾ ਨਹੀਂ ਤਾਂ ਕੋਈ ਗੁਰਸਿੱਖਾਂ ਦੀ ਸੇਵਾ ਕੀਤੀ ਜਾ ਸਕਦੀ ਹੈ। ਅਸੀਂ ਭੇਜਦੇ ਰਹਿੰਨੇ ਸੇਵਾ। ਅਜੇ ਤੱਕ ਨਹੀਂ ਕਿਤੇ ਸਿਆਣਿਆਂ ਕੋਲ ਤੱਕਦੇ ਨਹੀਂ ਗਏ। ਹਾਂਜੀ ਇਦਾਂ ਹੋ ਗਿਆ ਜੀ ਸਾਨੂੰ ਠੀਕ ਖਰੋਜੀ ਜਾਂ ਕੁਛ ਜੋ ਵੀ ਲਾ ਲਓ। ਸਾਡੇ ਕੋਲ ਤਾਂ ਗੁਰੂ ਹੈ ਸਾਡਾ। ਨਾ ਕਿਤੇ ਤਾਂ ਹੁੰਦਾ ਕਿਉਂਕਿ ਮਹਾਰਾਜ ਜੀ ਨਾਲ। ਸੋ ਐਵੇਂ ਮਾੜੀ ਜੀ ਗੱਲ ਦੇ ਉੱਤੇ ਨਾ ਤੁਸੀਂ ਇਹਨਾਂ ਕੋਲੇ ਨਾ ਭੱਜਿਆ ਕਰੋ। ਜਿਹੜੇ ਲੋਕ ਸਿਆਣਿਆਂ ਕੋਲੇ ਜਾਂਦੇ ਆ, ਤਾੰਤ੍ਰਿਕਾਂ ਦੇ ਕੋਲੇ ਜਾਂਦੇ ਆ, ਮੌਲਵੀਆਂ, ਮੂਲਵੀਆਂ ਕੋਲੇ ਜਾਂਦੇ ਆ। ਨਾਲੇ ਤਾਂ ਮੌਲਵੀ ਦੇ ਛਿੱਤਰ ਪਾਣੇ ਮਹਾਰਾਜ ਜੀ ਤੋਂ ਨਾਲੇ ਜਿਹੜਾ ਜਾਣਦਾ ਉਹਦੇ ਪੈਣਿਆ ਠੀਕ ਹੈ ਨਾ ਕਿਉਂਕਿ ਜੇ ਇਸਲਾਮ ਦੇ ਵਿੱਚ ਵੀ ਖੁਦਾ ਦੀ ਇਬਾਦਤ ਕਰਨ ਨੂੰ ਕਿਹਾ ਨਾ ਕਿ ਉੱਥੇ ਕਾਲੇ ਲਵਾਦ ਕਰਨ ਨੂੰ ਕਿਹਾ ਹਜ਼ਰਤ ਮੁਹੰਮਦ ਸਾਹਿਬ ਨੇ ਇੱਕ ਵਾਹਿਗੁਰੂ ਦੀਕ ਖੁਦਾ ਦੀ ਭਗਤੀ ਕਰਨ ਨੂੰ ਕਿਹਾ ਹੈ ਜਿਹੜੇ ਜਿੰਨੇ ਵੀ ਹੋਰ ਅਵਤਾਰ ਹੋਏ ਨੇ ਰਿਸ਼ੀ ਮੁਨੀ ਬਾਦ ਚ ਹੋਏ ਨੇ ਜਿਹੜੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵਿਦਾਂ ਮੈਂ ਨਾਮ ਉੱਤਮ ਸੋ ਸੁਣ ਹੈ ਨਹੀਂ ਫਿਰ ਹੈ ਜਿਉ ਬੇਤਾਲਿਆ ਕਹਿੰਦੇ ਪਾਗਲ ਵਾਂਗ ਉਤਰਾ ਫਿਰਦਾ ਹੈ ਬੇਤਾਲਾ ਵਿਦਾਂ ਨੇ ਕਹੇ ਨਾਮ ਉੱਤਮ ਇਹ ਨੂੰ ਸੁਣਦਾ ਨਹੀਂ ਹੈਗਾ ਨਾਮ ਜਪਦਾ ਨਹੀਂ ਹੈਗਾ ਕਹਿੰਦੇ ਫਿਰ ਗੁਰੂ ਸਾਹਿਬਾਨ ਜੀ ਨੇ ਤਾਂ ਗੱਲ ਹੀ ਕਲੀਅਰ ਕਰ ਦਿੱਤੀ ਹੈ ਜਾਣਨੇ ਕਿਉਂ ਕਿਸ ਬੰਦੇ ਕੋਲ ਤੁਹਾਨੂੰ ਤੁਹਾਨੂੰ ਕੌਣ ਇਹ رائے ਦਿੰਦਾ ਹੈ ਬੰਦੇ ਹੀ رائے ਦਿੰਦੇ ਨਾ ਕਿ ਉਹ ਬੰਦੇ ਰੱਬ ਨੇ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਵੀ ਹੈ ਤੁਹਾਡੇ ਕਾਰੋਬਾਰ ਆਦਿਕ ਦੇ ਸੇਤਾਂ ਦੇ ਵਿੱਚ ਜਾਂ ਹੋਰ ਕਿਸੇ ਵੀ ਚੀਜ਼ ਦੇ ਵਿੱਚ ਬੰਦਗੀ ਦੇ ਵਿੱਚ ਤੁਸੀਂ ਪੰਜ ਸਿੰਘਾਂ ਤੋਂ ਅਰਦਾਸ ਕਰਾ ਲਓ ਨਾ ਆਪ ਨਾਮ ਜਪੋ ਉਹਨੇ 40-40 ਦਿਨਾਂ ਤੇ ਜਾਪ ਰੱਖਣ ਦੇ ਕਿੰਨੇ ਜਾਪ ਮੈਂ ਦੱਸੇ ਨ ਸਿਆਣਿਆਂ ਕੋਲ ਕੀ ਕਰਨ ਜਾਣੇ ਹੋ ਜਿਹੜਾ ਬੰਦਾ ਖੁਦ ਹੀ ਕਾਲੀਆਂ ਤਾਕਤਾਂ ਦਾ ਸਹਾਰਾ ਲਾ ਕੇ ਬੈਠਾ ਉਹਦੇ ਕੋਲ ਕੀ ਹੋਊਗਾ ਜੀਵਨੇ ਕਿਸੇ ਚੀਜ਼ ਹੁੰਦੀ ਬ੍ਰਹਮ ਗਿਆਨੀ ਕੋਲੇ ਜਾਂ ਬ੍ਰਹਮ ਗਿਆਨੀ ਨੇ ਕਿਸੇ ਤੇ ਕਿਰਪਾ ਕੀਤੀ ਹੋਵੇ। ਪੂਰਨ ਮਹਾਪੁਰਖ ਨੇ ਦਿੱਤਾ ਹੋਵੇ ਜਾਂ ਖੁਦ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਹੋਵੇ। ਉਹ ਗੁਰਮੁਖ ਹੋਣ ਏਦਾਂ ਥੋੜੀ ਹੁੰਦਾ। ਇਹ ਤਾਂ 네ਗੇਟਿਵਿਟੀ ਦੀ ਪੂਜਾ ਕਰਦੇ 네ਗੇਟਿਵ ਸਾਰਾ ਸਿਸਟਮ ਹੁੰਦਾ ਖੁਦ ਵੀ 네ਗੇਟਿਵ ਹੁੰਦੇ। ਜਿਹੜੇ ਬੰਦੇ ਕਾਲੀਆਂ ਤਾਕਤਾਂ ਏਦਾਂ ਇਹਨਾਂ ਨੂੰ ਮੰਨਦੇ ਇਹਨਾਂ ਦੀ ਸ਼ਕਲਾਂ ਦੇਖੀ ਕਿਦਾਂ ਦੀ ਸੁਸਤ ਸੁੱਕੇ ਪਏ ਹੁੰਦੇ। ਕਿਉਂ? ਕਿਉਂਕਿ ਅਗਲਾ એનર્ਜੀ ਖਿੱਚ ਰਿਹਾ ਸਾਰੀ। ਸਾਹਜ ਦੇ ਪਿਆਰੇ ਮੇਰਾ ਕੰਮ ਤਾਂ ਤੁਹਾਨੂੰ ਅਗਾਹ ਕਰਨਾ ਹੈ ਮੇਰੇ ਕੋਲ ਦੀ ਕੁਝ ਨਹੀਂ ਮੈਂ ਤਾਂ ਆਪਣੀ ਜੋ ਡਿਊਟੀ ਸਤਗੁਰੂ ਜੀ ਲੈ ਰਹੇ ਉਹ ਕਰ ਰਹੇ ਹਾਂ ਉਹਨਾਂ ਦੀ ਕਿਰਪਾ ਦੇ ਨਾਲ ਕਿਤੇ ਨਹੀਂ ਜਾਣਾ ਜਿੰਨੇ ਜਿੰਨੇ ਕਦਮ ਉਧਰ ਨੂੰ ਵਧਾ ਰਹੇ ਹਾਂ ਉਹਨੇ ਉਹਨੇ ਪੁੰਨ ਕਟ ਰਹੇ ਨੇ ਰੱਬ ਤੋਂ ਦੂਰ ਹੋ ਰਹੇ ਹਾਂ ਰੱਬ ਤੁਹਾਡੇ ਤੇ ਵਿਸ਼ਵਾਸ ਕਰਨੋਂ ਹਟ ਰਿਹਾ ਹੈ ਤੁਸੀਂ ਰੱਬ ਦਾ ਭਰੋਸਾ ਤੋੜ ਰਹੇ ਹੋ ਆਪਣੇ ਪ੍ਰਤੀਤ ਆਪ ਹੀ ਖੋਵੈ ਬਹਰ ਉਸਕਾ ਵਿਸ਼ਵਾਸ ਨਾ ਹੋਵੈ ਵਿਸ਼ਵਾਸਨੀ ਕਰਨਗੇ ਮਹਾਰਾਜ ਇਹ ਤਾਂ ਸਿਆਣੇ ਕੋਲ ਚਲਾ ਗਿਆ ਹੋਰ ਕਿਤੇ ਚਲਿਆ ਗਿਆ ਰੱਬ ਨੇ ਕਿਹਾ ਠੀਕ ਹੁਣ ਇੱਥੇ ਤੁਰਿਆ ਫਿਰ ਇਹੀ ਤੇਰਾ ਰੱਬ ਐ ਬਸ ਗੁਰੂ ਸਾਹਿਬ ਨੇ ਕਿਹਾ ਬਸ ਇਹੀ ਤੈਨੂੰ ਹੁਣ ਦਊਗਾ ਜਿਹੜਾ ਕੁਛ ਤੂੰ ਚਾਹਣਾ ਹੈ ਸਾਡੇ ਕੋਲੇ ਕੁਝ ਨਹੀਂ ਹੈਗਾ ਉਹਨੇ ਦੇਣਾ ਹੀ ਨਹੀਂ ਉਹ ਤਾਂ ਖੁਦ ਜਨਮ ਮਰਨ ਦੇ ਵਿੱਚ ਉਹ ਤਾਂ ਜਿੰਨਾ ਚਿਰ ਕੋਈ ਬੰਦਾ ਜੋਤੀਸ ਰੂਪ ਹੋਇਆ ਹੀ ਨਹੀਂ ਜੋਤਸ ਰੂਪ ਅਵਸਥਾ ਦੇ ਵਿੱਚ ਗਿਆ ਹੀ ਨਹੀਂ ਜਿਸ ਨੇ ਇਸ ਗੱਲ ਨੂੰ ਜਾਣਿਆ ਹੀ ਨਹੀਂ ਮਨ ਤੂੰ ਜੋਤਸ ਰੂਪ ਹੈ ਆਪਣਾ ਮੂਲ ਪਛਾਨ ਹੈ ਨਾ ਜਿਨ ਕਰਿਥਿਤ ਗਿਆ ਹੀ ਨਹੀਂ ਸਭ ਮਹਿ ਜੋਤ ਤੇ ਜੋਤ ਹੈ ਸੋਈ ਤੁਸੀਂ ਦਾ ਚਾਨਣ ਸਭ ਮਹਿ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਇਹ ਜੀ ਗੁਰਮਤ ਹੈ ਜਿਨਿ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਜਿਨਾਂ ਨੇ ਨਾਮ ਧਿਆਇਆ ਉਨਾ ਦੇ ਮੁਖ ਉਜਲੇ ਨੇ ਆਪਾਂ ਤਾਂ ਉੱਥੇ ਜਾਣਾ ਸੀ ਸਾਦ ਕਿਐ ਸੰਗ ਨਹੀਂ ਕੱਚੇ ਕਾਲ ਦਰਸ਼ਨ ਪੇਤ ਤੂ ਹੋਤ ਨਿਹਾਲ ਉੱਥੇ ਜਾਣਾ ਸੀ ਜਿੱਥੇ ਕੇਵਲ ਗੁਰਬਾਣੀ ਦੀ ਗੱਲ ਹੈ ਨਾਮ ਦੀ ਗੱਲ ਹੈ ਸਿਮਰਨ ਦੀ ਗੱਲ ਹੈ ਬੰਦਗੀ ਦੀ ਗੱਲ ਹੈ ਉੱਥੇ ਥੋੜੀ ਜਾਣਾ ਸੀ ਜਿੱਥੇ ਸਿਆਣੇ ਨੇ ਜਿੱਥੇ ਪੁੱਠੀ ਕੰਮ ਕੀਤੇ ਜਾਂਦੇ ਜਾ ਕੇ ਸਭ ਤੋਂ ਮੋਗੁਣੀ ਕੰਮ ਨੇ ਉੱਥੇ ਥੋੜੀ ਜਾਣ ਨੂੰ ਕਿਹਾ ਮਹਾਰਾਜ ਜੀ ਨੇ ਜਿਹੜਾ ਜਾਂਦਾ ਹੈ ਮੁੜ ਕੇ ਛੋਟ ਨਹੀਂ ਸਕਦਾ ਸੁਲੇਮਾਨ ਪ੍ਰੇਤ ਵਾਲੀ ਸਾਖੀ ਸੁਣ ਲਿਓ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਸਰਚ ਕਰ ਲਿਓ ਉਹਦੇ ਤੇ ਸੁਲੇਮਾਨ ਪ੍ਰੇਤ ਦੀ ਸਟੋਰੀ ਐਵੇਂ ਤਾਂ ਕੁਝ ਵੀ ਲਖ ਲਿਓ ਉਹਨੇ ਉਹੀ ਦਿਖਾ ਦੇਣੀ ਹੈ YouTube ਨੇ ਕੱਢ ਕੇ ਤੁਹਾਨੂੰ ਕਿੰਨਿਆਂ ਦੀਆਂ ਮੈਂ ਤੁਹਾਨੂੰ ਦੱਸਾਂ ਇੱਕ ਉਹ ਹੋਇਆ ਅੰਗਰੇਜ਼ ਆਰਥਰ ਫੋਰਡ ਉਹਦੀ ਬੁੱਕ ਹੈ ਬਿਯੋਂਡ ਦਾ ਵਰਲਡ ਪੜ ਲਿਓ ਕੀ ਹਾਲ ਹੁੰਦਾ ਜਿਹੜੇ ਬੰਦੇ ਗਲਤ ਕੰਮ ਕਰਦੇ ਨੇ ਪੜ ਲਿਓ ਠੀਕ ਹੈ ਨਾ ਪੂਰਨ ਖਾਲਸਾਈ ਮਰਿਆਦਾ ਤੇ ਆਉ ਜਿਉਣਾ ਹੈ ਤਾਂ ਗੁਰਸਿੱਖੀ ਨਾਲ ਜੁੜੋ ਜਾਂ ਜਿਹੜੇ ਵੀ ਧਰਮ ਦੇ ਵਿੱਚ ਤੁਸੀਂ ਹੋ ਜੇ ਸਿੱਖੀ ਚੋਂ ਤਾਂ ਖਾਲਸਾਈ ਮਰਿਆਦਾ ਦੇ ਨਾਲ ਜੁੜੋ ਜੇ Hindu ਧਰਮ ਦੇ ਵਿੱਚੋਂ ਤਾਂ ਜੋ ਵੀ ਵੇਦਾਂ ਦੇ ਅਨੁਸਾਰ ਕਹਿ ਲਓ ਜਾਂ ਵੇਦਾਂ ਚ ਕੀ ਇਨਾਮ ਦੀ ਗੱਲ ਕੀਤੀ ਹੈ ਨਾਮ ਜਪੋ ਕਹਿੰਦੇ ਠੀਕ ਹੈ ਨਾ ਜਿਤਨੇ ਵੀ ઋષਿ-ਮੁਨੀ ਆਦਿ ਹੋਏ ਨਾਮ ਜਪਿਆ ਨਾ ਭਗਤੀ ਕੀਤੀ ਨਾ ਉਹਨਾਂ ਨੇ ਉਹ ਕਰੋ ਐ ਦੋਤ ਇਹਨਾਂ ਤਾੰਤ੍ਰਿਕਾਂਆਂ ਕਾਲੇ ਨਮਾਲਿਆਂ ਕੋਲ ਥੋੜੀ-ਥੋੜੀ ਫਿਰਨਾ ਬਿਨਾਂ ਮਦਦੋਂ ਤੂੰ ਪੈਸੇ ਵੇਸਟ ਕਰੀ ਜਾਂਦੇ ਨਾੜੇ ਕਰਮ ਬਣਾਈ ਜਾਂਦੇ ਹੋ ਅਕਾਲ ਪੁਰਖ ਨੂੰ ਕੀਮ ਨੂੰ ਦਿਖਾਵਾਂਗੇ ਕਿਸੇ ਬੰਦੇ ਕੋਲ ਗਏ ਸੀ ਇੱਕ ਇੱਕ ਮੈਨੂੰ ਕਹਿੰਦਾ ਕਹਿੰਦਾ ਜਿਹੜਾ ਫਸਿਆ ਹੁੰਦਾ ਉਹ ਤਾਂ ਫਿਰ ਜਾਂਦਾ ਹੀ ਐ ਮੈਂ ਕਹਾਂ ਉਹ ਫਿਰ ਕਿਹੜਾ ਬਸ ਜਾਂਦਾ ਇਹ ਤਾਂ ਹੋਰ ਫਸ ਜਾਂਦਾ ਜਾ ਕੇ ਉਹ ਤਾਂ ਹੋਰ ਫਸ ਜਾਂਦਾ ਜਾ ਕੇ ਬਚਣ ਬਚਿਆ ਤਾਂ ਤਾਂ ਜਾ ਸਕਦਾ ਸੀ ਜੇ ਗੁਰਬਾਣੀ ਦਾ ਐ ਸਿਆਣੇ ਐ ਏਡੇ ਠੱਗ ਨੇ ਇਹ ਬੇਵਕੂਫ ਲੋਕ ਲੋਕਾਂ ਨੂੰ ਇਹ ਕਹਿੰਦੇ ਕਹਿੰਦੇ ਗੁਰਬਾਣੀ ਨਾਲ ਬੰਦਾ ਠੀਕ ਨਹੀਂ ਹੋ ਸਕਦਾ ਮੈਂ ਕਹਾਂ ਹਾਂ ਤੂੰ ਕਰ ਸਕਦਾ ਗੁਰਬਾਣੀ ਨਹੀਂ ਕਰ ਸਕਦੀ ਤੂੰ ਨਵੇਂ ਮਾਂ ਦਾ ਪੁੱਤ ਜਮੈਂ ਕੋਈ ਦੇਖੋ ਆ ਗੱਲਾਂ ਕਹਿੰਦੇ ਉਹ ਕਿਉਂ ਕਹਿੰਦੇ ਤਾਂ ਕਿ ਤੁਸੀਂ ਗੁਰਬਾਣੀ ਤੋਂ ਟੁੱਟੋ ਤਾਂ ਕਿ ਤੁਸੀਂ ਗੁਰਬਾਣੀ ਤੋਂ ਟੁੱਟੋ ਕਹਿੰਦੇ ਨਾ ਜੀ ਇਹਦੇ ਵਾਸਤੇ ਤਾਂ ਫਲਾਨੀ ਵਿਦਿਆ ਹੁੰਦੀ ਆ ਹੁੰਦਾ ਉਹ ਹੁੰਦਾ ਕੋਈ ਵਿਦਿਆ ਦੀ ਲੋੜ ਨਹੀਂ ਸਿਰਫ ਗੁਰੂ ਨਾਨਕ ਦੇ ਮਹਾਰਾਜ ਦੀ ਕਿਰਪਾ ਦੀ ਲੋੜ ਹੈ ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਾਣਾ ਗੁਰਬਾਣੀ ਚਾਨਣ ਹੈ ਗਿਆਨ ਦਾ ਵੀ ਅਤੇ ਪ੍ਰਤੱਖ ਵੀ ਜਦੋਂ ਗੁਰਬਾਣੀ ਦਾ ਜਾਪ ਆਪਾਂ ਕਰਦੇ ਹਾਂ ਆਪਣੇ ਉੱਤੇ ਪ੍ਰਕਾਸ਼ ਪੈਂਦਾ ਹੈ ਨਿਕਲ ਕੇ ਜਦੋਂ ਗੁਰਬਾਣੀ ਦਾ ਜਾਪ ਕਰਦੇ ਆ ਆਪਣੇ ਅੰਦਰ ਪ੍ਰਕਾਸ਼ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ ਸਹਿਜੇ ਸਹਿਜੇ ਜੀਵ ਉਸ ਵਾਹਿਗੁਰੂ ਵੱਲ ਨੂੰ ਜਾਣ ਲੱਗ ਜਾਂਦਾ ਹੈ ਹੈ ਅਤੇ ਬਿਲਕੁਲ ਅਰੋਗ ਨਿਰਭਉ ਅਤੇ ਸੰਤੁਸ਼ਟ ਹੋ ਜਾਂਦਾ ਹੈ ਇਹ ਸਭ ਇਹਨਾਂ ਦੇ ਠੱਗੀਆਂ ਮਾਰਨ ਦੇ ਤਰੀਕੇ ਨੇ ਜੇ ਸੰਗਤ ਕਰਨੀ ਤਾਂ ਪੂਰਨ ਬ੍ਰਹਮ ਗਿਆਨੀ ਦੀ ਕਰੋ ਜੇ ਬ੍ਰਹਮ ਗਿਆਨੀ ਨਹੀਂ ਮਿਲਦਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਭਿਆਸ ਕਰੀ ਜਾਓ ਕਿਉਂਕਿ ਬ੍ਰਹਮ ਗਿਆਨੀ ਨੇ ਵੀ ਅਭਿਆਸ ਹੀ ਕਰਾਉਣਾ ਹੁੰਦਾ ਹੈ ਨਾਮ ਜਪਵਾਉਣਾ ਹੁੰਦਾ ਹੈ ਇਹ ਗੱਲਾਂ ਮੈਂ ਤੁਹਾਨੂੰ ਤਾਂ ਕਹੀਆਂ ਨੇ ਕਿਉਂਕਿ ਲੋਕੀ ਅੱਜਕੱਲ ਇਹ ਹੀ ਗੱਲ ਕਰ ਰਹੇ ਨੇ ਤੁਰੇ ਜਾਂਦੇ ਫਟਾਫਟ ਜਾਂਦੇ ਮੈਂ ਦੇਖਿਆ ਪੰਜਾਬ ਜਦੋਂ ਮੇਂ ਇੰਡੀਆ ਹੁੰਦਾ ਸੀਕਰ ਤੇ ਉਥੇ ਆ ਜਿਹੜੇ ਜਗਾ ਜਗਾ ਜਿਹਾ ਬਣਿਆ ਹੋਇਆ ਮੈਂ ਐਵੇਂ ਬਿਨਾ ਮਤਲਬ ਤੋਂ ਉਥੇ ਲੋਕੀ ਬਹੁਤ ਜਾਂਦੇ ਮੇਲੇ ਲੱਗਦੇ ਉਥੇ ਪਤਾ ਨਹੀਂ ਕਾਦੇ ਮੇਲੇ ਲਈ ਫਿਰਦੇ ਪਤਾ ਨਹੀਂ ਕਾਦੇ ਪੂਜਾ ਤੇ ਕੇ ਕਾਲਪੁਰਖ ਦੀ ਕਰਨੀ ਸੀ ਬੰਦੇ ਦੀ ਥੋੜੀ ਕਰਨੀ ਬੰਦਾਰ ਵਾਲੇ ਹੈ ਉਹ ਕਬਰਾਂ ਬਣਾਈ ਫਿਰਦੇ ਪਿਆਰੇਓ ਫੇ ਡਰੀ ਜਾਣੇ ਉਹਨਾਂ ਤੋਂ ਹਾਏ ਇੱਥੇ ਆਏ ਆਂ ਪੂਜਾ ਵਾਹਿਗੁਰੂ ਦੀ ਕਰਨੀ ਸੀ ਕਾਲਪੁਰਖ ਦੀ ਭਗਤੀ ਕਰਨੀ ਸੀ ਐਦਾਂ ਨਾ ਪਟਕੋ ਕਈ ਜਨਮ ਪਿੱਛੇ ਚਲੇ ਜਾਊਂਗਾ ਕਈ ਜਨਮ ਪਿੱਛੇ ਚਲੇਗਾ ਢਾਈ ਘੰਟੇ ਦਸਮ ਦੀ ਬਾਣੀ ਪੜਨ ਲੱਗ ਜਾਓ ਤੁਹਾਨੂੰ ਸਭ ਕੁਝ ਗੁਰੂ ਸਾਹਿਬ ਨੇ ਦੇ ਦੇਣਾ ਹੈ ਮਹਾਰਾਜ ਜੀ ਨੇ ਦੇ ਦੇਣਾ ਲਗਾਤਾਰ ਅਭਿਆਸ ਕਰੋ ਸਾਲ ਬਾਅਦ ਦੇਖ ਲਓ ਕਿੱਥੇ ਖੜੇ ਹੋ ਆਪੇ ਹੀ ਦੇਖ ਲਓ ਆਪ ਕੋਈ ਦੇਖ ਲਿਓ ਤੁਸੀਂ ਕਿਉਂਕਿ ਬਿਲਕੁਲ ਕਿਰਪਾ ਹੋਊਗੀ ਮਹਾਰਾਜ ਜੀ ਦੀ ਵੀ ਸ਼ੁਕਰਿਆ ਗੁਰੂ ਸਾਹਿਬ ਦਾ ਮੈਂ ਤਾਂ ਸਾਫ਼ ਬੇਨਤੀ ਕਰਦਾ ਹੁੰਦਾ ਕਿਸੇ ਉਲਝਾਬਾਜੀ ਚ ਪਾਉਣਾ ਆਪਣਾ ਕੰਮ ਨਹੀਂ ਸਚੁਨਤਾ ਰੱਖ ਕੇ ਅੰਮ੍ਰਿਤ ਵੇਲੇ ਉੱਠੋ ਯਾਨੀ ਕਿ ਬਾਣੀ ਪੜੋ ਪਾਠ ਕਰੋ 2.5 ਘੰਟੇ ਕਰੋ ਸਵੇਰ ਕੰਟਾ ਸਵੇਰ ਨਾਲ ਸਵੇਰ ਸ਼ਾਮ ਨੂੰ ਲਾ ਲਿਆ ਇੰਨੇ ਨਾਲ ਹੀ ਜੀਵਨ ਬਦਲ ਜਾਂਦਾ ਤੁਸੀਂ ਤੁਹਾਨੂੰ ਇਹ ਲੱਗਦਾ ਵੀ ਜਿੰਨਾ ਚਿਰ ਕਿਸੇ ਸਿਆਣਿਆਂ ਨੂੰ ਥੱਬਾ ਪੈਸਿਆਂ ਦਾ ਨਾ ਨਾ ਦੋ ਉਨਾ ਚਿਰ ਗੱਲ ਨਹੀਂ ਬਣਨੀ ਐਦਾਂ ਥੋੜੀ ਹੁੰਦਾ ਹੁਣ ਪੰਜ ਪਿਆਰਿਆਂ ਨੇ ਜਿਹੜਾ ਮਹਾਰਾਜ ਨੂੰ ਸੀਸ ਦਿੱਤੇ ਉਹਨਾਂ ਨੂੰ ਪੈਸੇ ਦਿੱਤੇ ਸੀ ਮਹਾਰਾਜ ਜੀ ਨੂੰ ਨਹੀਂ ਉਹਨਾਂ ਨੇ ਆਪਣਾ ਆਪਾ ਭੇਟਾ ਕੀਤਾ ਮਹਾਰਾਜ ਜੀ ਨੇ ਮਹਾਰਾਜ ਜੀ ਦਾ ਭਜਨ ਮੰਨਿਆ ਅੱਜ ਆਪਾਂ ਉਹਨਾਂ ਨੂੰ ਮੱਥੇ ਟੇਕਦੇ ਆਂ ਪੰਜ ਪਿਆਰਿਆਂ ਨੂੰ ਉਹਨਾਂ ਦੇ ਸਥਾਨ ਬਣੇ ਹੋਏ ਆਰਦਾਸ ਦੇ ਵਿੱਚ ਉਹਨਾਂ ਦਾ ਨਾਮ ਹੈ ਉਹਨਾਂ ਦਾ ਨਾਮ ਲੈਂਦੇ ਸਰ ਗੇਭੀ ਊਰਜਾ ਦਾ ਪ੍ਰਵਾਹ ਚੱਲ ਪੈਂਦਾ ਆਪਣੇ ਅੰਦਰ ਕਿਉਂ ਕਿਉਂਕਿ ਉਹ ਗੁਰੂ ਨੂੰ ਸਮਰਪਿਤ ਹੋ ਚੁੱਕੇ ਸੀ ਗੁਰੂ ਦਾ ਬਚਨ ਮੰਨਦੇ ਸੀ ਗੁਰ ਕਾ ਬਚਨ ਬਸਾ ਜੀਵਨ ਨਾਲ ਦੇ ਜਲ ਨਹੀਂ ਜੂਬਾ ਤਸਕਰ ਨਹੀਂ ਲੇਗਾ ਪਾਹ ਨਾ ਸਕਾ ਜਲ ਗੁਰੂ ਦਾ ਬਚਨ ਕੀ ਹੈ ਗੁਰੂ ਦਾ ਆਰਡਰ ਗੁਰਬਾਣੀ ਗੁਰੂ ਦਾ ਬਚਨ ਕੀ ਹੈ ਗੁਰਬਾਣੀ ਜੋ ਮਹਾਰਾਜ ਗੁਰਬਾਣੀ ਚੁੱਕਿਆ ਉਹ ਕਰੋਸ ਕਿਤੇ ਜਾਣ ਦੀ ਲੋੜ ਨਹੀਂ ਇਹਨਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ ਨੇ ਜਦੋਂ ਇਹਨਾਂ ਨੂੰ ਸੱਚਪਾਤਲ ਸੱਚ ਲੋਕਾਂ ਨੂੰ ਪਤਾ ਲੱਗਦਾ ਫਿਰ ਇਹ ਚੀਕਾਂ ਮਾਰਦੇ ਆ ਫੇ ਤਾਨੂੰ ਪਰਮਾ ਚ ਪਾਉਂਦੇ ਨਹੀਂ ਜੀ ਇਦਾਂ ਨਹੀਂ ਹੁੰਦਾ ਅਸੀਂ ਵੀ ਕਰ ਸਕਦੇ ਆ ਅਸੀਂ ਇਦਾਂ ਆਹ ਇਲਮ ਕਰਾਂਗੇ ਸਭ ਫਲਾਣਾ ਕਰਾਂਗੇ ਠੀਕ ਕਰਾਂਗੇ ਤੈਨੂੰ ਤਾਂ ਰੱਬ ਠੀਕ ਕਰੋ ਚੰਗੀ ਤਰ੍ਹਾਂ ਸੀਰ ਤਾਂ ਛੱਡ ਆ ਜਿੰਨੀਆਂ ਨੈਗੇਟਿਵ ਪਾਵਰਸ ਦੀਆਂ ਤੂੰ ਅਰਦਨਾ ਕੀਤੀਆਂ ਹੋਈਆਂ ਨੇ ਨਾ ਇਹਨਾਂ ਨੂੰ ਪ੍ਰਗਟ ਕਰੀ ਫਿਰਦਾ ਹੈ ਇਹਨਾਂ ਨੇ ਤੈਨੂੰ ਦਬਣਾ ਹੈ ਹਮ ਤਾਂ ਪਤਾ ਹੈ ਭਾਈ ਵੀਰ ਸਿੰਘ ਨੂੰ ਪੜਿਓ ਦੱਸਿਆ ਉਹਨਾਂ ਨੇ ਭਾਈ ਰਣਜੀਤ ਸਿੰਘ ਨੂੰ ਪੜਿਓ ਉਹਨਾਂ ਨੇ ਵੀ ਇਸ ਗੱਲ ਨੂੰ ਖੋਲਿਆ ਹੈ ਆਰਥਰ ਫੋਰਡ ਦੇ ਵਿੱਚ ਆਰਥਰ ਫੋਰਡ ਦੀ ਕਿਤਾਬ ਦੇ ਵਿੱਚ ਉਹਨੇ ਖੁਦ ਦੱਸਿਆ ਸੋਲੇਮਨ ਪ੍ਰੇਤ ਨੇ ਸਾਰਾ ਕੁਝ ਦੱਸਿਆ ਜਿਹੜੀ ਉਹਦੀ ਆਡੀਓ ਪਈ ਹੈ ਹੋਰ ਵੀ ਬਹੁਤ ਕੁਝ ਹੈ ਸਿਆਣੇ ਆਲੇ ਪਾਸੇ ਤਾੰਤ੍ਰਿਕ ਬੰਦਿਆਂ ਇਹਨਾਂ ਆਲੇ ਪਾਸੇ ਨਹੀਂ ਜਾਣਾ ਮਹਾਰਾਜ ਜੀ ਦੇ ਚਰਨਾਂ 'ਚ ਲੱਗਣਾ ਹੈ ਨਾਮ ਜਪਣਾ ਬੰਦਗੀ ਕਰਨੀ ਹੈ ਦਸੰਗ ਦੀ ਬਾਣੀ ਪੜੋ 2.5 ਘੰਟੇ ਰੋਜ਼ ਕੋਈ ਬਾਣੀ ਫੜ ਲਓ ਇੱਕ ਮੂਲ ਮੰਤਰ ਫੜ ਲਓ ਗੁਰ ਮੰਤਰ ਜਪਜੀ ਸਾਹਿਬ ਜਪ ਸਾਹਿਬ ਤਾਂ ਪ੍ਰੋਸਸ ਸਭਈਏ ਚੌਪਈ ਸਾਹਿਬ ਅਨੰਦ ਸਾਹਿਬ ਸ਼ਸਤਰਨਾਮ ਮਾਲਕ ਭਾਵੇਂ ਚੰਡੀ ਦੀ ਵਾਰ ਭਗਉਤੀ ਉਸਤੋਤਰ ਉਹ ਗੁਰਦੰਤੀ ਕਿਤਨੀਆਂ ਬਾਣੀਆਂ ਨੇ ਪਿਆਰ ਕਿੰਨੀਆਂ ਵੀਡੀਓਜ਼ ਤੁਸੀਂ ਦੇਖੋਦੇ ਥੱਲੇ ਜਾ ਕੇ ਕਿੰਨੇ ਜਾਪ ਨੇ ਇਹਨੂੰ ਕਰ ਲਓ ਕੋਈ ਇੱਕ ਬੜੇ ਫੜ ਕੇ ਲੱਗ ਜੋ ਤੁਹਾਡਾ ਜੀਵਨ ਆ ਬਲਟਾ ਦੇਣਾ ਮਾਰਨੇ ਸੁੱਖਾਂ ਦੇ ਨਾਲ ਠੀਕ ਹੈ ਇਤਨੀ ਕੁ ਬੇਨਤੀ ਪ੍ਰਵਾਨ ਕਰੋ ਅੱਜ ਤੋਂ ਬਾਅਦ ਤੌਬਾ ਕਰੋ ਕਿ ਇਹਨਾਂ ਕੋਲ ਨਹੀਂ ਜਾਣਾ ਜੇ ਗਏ ਤਾਂ ਦੇਗ ਬਣਾ ਕੇ ਮੁਆਫੀ ਮੰਗੋ ਗੁਰੂ ਕੋਲੇ ਜਾਓ ਗੁਰੂ ਸਾਹਿਬ ਕਿਰਪਾ ਕਰਨਗੇ ਕਿਸੇ ਇੱਕ ਸ਼ਹੀਦ ਨੂੰ ਆਪਣਾ ਮੁਰਸ਼ਿਦ ਬਣਾ ਲਓ ਉਹਦੀ ਜੋਤ ਲਾਓ ਘਰ ਦੇ ਵਿੱਚ ਬਾਣੀ ਪੜੋ ਹੁਣ ਤੁਹਾਨੂੰ ਕਿਰਪਾ ਕਰਨ ਲੱਗ ਜਾਣਾ ਉਹ ਸ਼ਕਤੀ ਨੇ ਪ੍ਰਗਟ ਹੋ ਕੇ ਕਿਰਪਾ ਕਰ ਲੋਕੀ ਤਾਂ ਵਿਰੋਧ ਕਰਦੇ ਜੋਤ ਦਾ ਇਦਾਂ ਹੋਰ ਇਹਨਾਂ ਨੂੰ ਛੱਡੋ ਪਰ ਇਹਨਾਂ ਨੂੰ ਕੋਈ ਜਵਾਬ ਤੁਸੀਂ ਖੋਜ ਲਿਗੋ ਪਰ ਅਸੀਕ ਲੈਣਾ ਕੋਈ ਤੁਹਾਡੇ ਤੋਂ ਮੇਰੇ ਸਿੱਧਾ ਕਿਹਾ ਜਾਂਦਾ ਮਾਫ ਕਰਨਾ ਸੰਗ ਜੀ ਕਿਉਂਕਿ ਜੋ ਆਉਦੇ ਜੀਵਨ ਦਾ ਪ੍ਰੈਕਟੀਕਲ ਹੋਵੇ ਨਾ ਬੰਦਾ ਉੱਤੇ ਦ੍ਰਿੜਤਾ ਨਾਲ ਗੱਲ ਕਰਦਾ ਆਪਾਂ ਪ੍ਰੈਕਟੀਕਲ ਇਸ ਚੀਜ਼ ਦਾ ਕਰਾਇਆ ਮਹਾਰਾਜੀ ਨੇ ਨਾ ਜੀ ਤਾਂ ਗੁਰਮਤ ਨਹੀਂ ਤਾਂ ਫੁਲਾਨਾ ਨਹੀਂ ਐਦਾਂ ਹੁੰਦਾ ਹੀ ਨਹੀਂ ਮੈਂ ਕਿਹਾ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਬਾਣੀ ਦੇ ਵਿੱਚ ਤਾਂ ਪੰਜ ਕਕਾਰ ਵੀ ਨਹੀਂ ਲਿਖੇ ਫਿਰ ਕੀ ਕਰਾਂਗੇ ਫਿਰ ਕਿੱਥੇ ਜਾਵਾਂਗੇ ਮਹਾਰਾਜ ਜੀ ਦਾ ਆਕਾਰ ਵੱਡਾ ਹੋ ਜਾਣਾ ਸੀਗਾ ਜੀ ਸਾਰਾ ਕੁਝ ਮਾਰਾ ਲਿਖਣ ਲੱਗ ਜਾਂਦੇ ਫਿਰ ਉਹਨਾਂ ਨੂੰ ਉਸ ਤਰ੍ਹਾਂ ਦੱਸਿਆ ਗਿਆ ਠੀਕ ਹੈ ਨਾ ਉਹਨਾਂ ਰੈਤ ਨਾਮਿਆਂ ਦੇ ਰੂਪ ਦੇ ਵਿੱਚ ਹੁਕਮਨਾਮਿਆਂ ਦੇ ਰੂਪ ਦੇ ਵਿੱਚ ਦੱਸਿਆ ਗਿਆ ਸਾਰਾ ਕੁਝ ਕੀਤਾ ਗਿਆ ਠੀਕ ਹੈ ਨਾ ਸੋ ਇਦਾਂ ਹੀ ਹੁੰਦਾ ਗੁਰੂ ਸਾਹਿਬ ਕਿਰਪਾ ਕਰਨ ਚੜ੍ਹਦੀ ਕਲਾ ਦਸਮ ਦੀਪ ਕੋਈ ਵੀ ਬਾਣੀ ਫਾਲੋ ਗੁਰੂ ਗ੍ਰੰਥ ਸਾਹਿਬ ਮਾਰਦੀ ਬਾਣੀ ਸਰਬ ਲੋਗ ਗੁਰੰਥ ਸਾਹਿਬ ਦੀ ਬਾਣੀ ਕਿਤੇ ਸਿਆਣਿਆਂ ਕੋਲੇ ਨਹੀਂ ਜਾਣਾ ਕਿਸੇ ਬੰਦੇ ਨਾਲ ਨਹੀਂ ਜੁੜਨਾ ਹਾਂ ਪੂਰਨ ਬ੍ਰਹਮ ਗਿਆਨੀ ਦੀ ਸੰਗੋਚ ਰਹਿਣਾ ਹੈ ਮਹਾਰਾਜ ਜੀ ਕਿਰਪਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ